ਸ਼ਹੀਦੀ ਸਨਮਾਨ, ਮੈਂ ਚਾਹੁੰਦੀ ਹਾਂ ਕਿ ਮੇਰੇ ਬੱਚੇ ਨੂੰ ਸ਼ਹੀਦੀ ਸਨਮਾਨ ਮਿਲਿਆ ਜਾਵੇ। ਮੇਰੀ ਅੱਜ ਵੀ ਉਹੀ ਮੰਗ ਆ ਕਿ ਮੈਂ ਓਨਾ ਚਿਰ ਉਹਦੀਆਂ ਜ ਜਾਂ ਅਸਥੀਆਂ ਜਲ ਪ੍ਰਵਾਹ ਨਹੀਂ।
ਨੁਮਾਇੰਦੇ ਆ ਰਹੇ ਹੈ, ਲੀਡਰ ਆ ਰਹੇ ਹੈ, ਸਾਨੂੰ ਇਹੀ ਗੱਲ ਕਹੀ ਜਾ ਰਹੀ ਹੈ, ਅਸੀਂ ਤੁਹਾਡੇ ਨਾਲ ਹਾਂ, ਅਸੀਂ ਤੁਹਾਡੇ ਨਾਲ ਹਾਂ, ਅਸੀਂ ਤੁਹਾਡੀ ਸੁਣਵਾਈ ਕਰਾਂਗੇ। ਬਟ ਅੱਜ ਹਜੇ ਤੱਕ ਸਾਡੇ ਕੋਲੇ ਲਿਖਤ ਰੂਪ 'ਚ ਜਾਂ ਸਾਨੂੰ ਕੁਝ ਵੀ ਇੱਦਾਂ ਸਾਨੂੰ ਵਿਸ਼ਵਾਸ ਨਹੀਂ ਬਣ ਰਿਹਾ ਕਿ ਸਾਡੇ ਬੱਚੇ ਨੂੰ ਬਣਦਾ ਹੱਕ ਦਿੱਤਾ। ਅਸੀਂ ਆਪਣੇ ਬੱਚਿਆਂ ਨੂੰ ਜ਼ਰੂਰ ਭੇਜਾਂਗੇ, ਪਰ ਅਗਨੀਵੀਰ ਸਾਡੀ ਬੇਨਤੀ ਹੈ ਕਿ ਬੰਦ ਕੀਤੀ ਜਾਵੇ। ਅਸੀਂ ਮਾਵਾਂ ਆਪਣੇ ਪੁੱਤ ਸ਼ਹੀਦ ਇੱਦਾਂ ਨਹੀਂ ਕਰਾ ਸਕਦੀਆਂ।
ਕਿਉਂਕਿ ਮੇਰਾ ਇੱਕ ਬੇਟਾ ਰਹਿ ਗਿਆ, ਇੱਕ ਮੈਂ ਗਵਾ ਚੁੱਕੀ ਹਾਂ, ਮੈਂ ਦੂਸਰੇ ਨੂੰ ਨਹੀਂ ਗਵਾਉਣਾ ਚਾਹੁੰਦੀ, ਉਹ ਮੇਰੇ ਨੇੜੇ ਰਵੇ।
ਕਿ ਹਾਂਜੀ, ਉੱਥੇ ਉਹਨਾਂ ਨੇ ਅਨਾਉਂਸ ਕਰਤਾ ਕਿ ਇਹਨਾਂ ਨੂੰ ਮੈਡੀਕਲ ਸੁਵਿਧਾ ਦਿੱਤੀ ਜਾਊਗੀ। ਸਰ, ਕਦੋਂ ਦਿੱਤੀ ਜਾਊਗੀ? ਜਦੋਂ ਅਸੀਂ ਮੰਜਿਆਂ ਤੇ ਪੈ ਗਏ ਸਰ, ਅਸੀਂ ਇਹਨਾਂ ਚੀਜ਼ਾਂ ਨੂੰ ਕੀ ਕਰਨਾ? ਕਿਹੜੀਆਂ ਤਰੱਕੀਆਂ? ਉਹ ਤਾਂ ਸਾਡਾ ਪੁੱਤ ਬਥੇਰੀਆਂ ਕਰ ਗਿਆ। ਸਾਨੂੰ ਤਾਂ ਹੁਣ ਇਹੋ ਜਿਹੀਆਂ ਤਰੱਕੀਆਂ ਚਾਹੀਦੀਆਂ ਹੀ ਨਹੀਂ, ਸਾਨੂੰ ਤਾਂ ਬਣਦਾ ਹੱਕ ਚਾਹੀਦਾ। ਸਾਡੇ ਨਵੇਂ ਬੱਚੇ ਤਿਆਰ। ਫਰੀਦਕੋਟ ਛੱਡ, ਅਸੀਂ ਜ਼ਿਲ੍ਹਾ ਛੱਡ, ਅਸੀਂ ਪੰਜਾਬ ਬੰਦ ਕਰਾਂਗੇ। ਬੱਚੇ, ਪੂਰਾ ਯੂਥ, ਪੂਰਾ ਪੰਜਾਬ ਸਾਡੇ ਨਾਲ ਆ। ਨਾ ਹੀ ਅਸੀਂ ਅਸਤੀਆਂ ਕਰਨੀਆਂ ਜਲ ਪ੍ਰਵਾਹ, ਔਰ ਅਸੀਂ ਜਿੱਥੋਂ ਤੱਕ ਬਣ ਸਕਿਆ ਅਸੀਂ ਜਾਵਾਂਗੇ। ਕਿਉਂ ਅਸੀਂ ਨਹੀਂ ਬੱਚੇ ਸ਼ਹੀਦ ਕਰਾਉਣੇ?
ਅਜੇ ਤੱਕ ਤਾਂ ਵੀਰ ਜੀ ਕੋਈ ਨਹੀਂ ਮਿਲਿਆ ਉਹਨੂੰ ਸ਼ਹੀਦੀ ਸਨਮਾਨ। ਮੈਂ ਚਾਹੁੰਦੀ ਹਾਂ ਕਿ ਮੇਰੇ ਬੱਚੇ ਨੂੰ ਸ਼ਹੀਦੀ ਸਨਮਾਨ ਮਿਲਿਆ ਜਾਵੇ। ਮੇਰੀ ਅੱਜ ਵੀ ਉਹੀ ਮੰਗ ਆ ਕਿ ਮੈਂ ਓਨਾ ਚਿਰ ਉਹਦੀਆਂ ਜ ਜਾਂ ਅਸਥੀਆਂ ਜਲ ਪ੍ਰਵਾਹ ਨਹੀਂ ਕਰਾਂ।
ਮਿਲਿਆ ਜਾਂ ਨਹੀਂ ਮਿਲਿਆ? ਜਿਹੜਾ
ਨਹੀਂ ਮਿਲਿਆ ਸਰ, ਨਹੀਂ ਮਿਲਿਆ ਸਰ ਜੀ, ਕੋਈ ਮਾਨ ਸਨਮਾਨ ਨਹੀਂ ਮਿਲਿਆ ਸਰ।
ਤੇ ਮੰਗ ਕੀ ਹੈ ਤੁਹਾਡੇ ਪਰਿਵਾਰ ਦੀ?
ਮੰਗ ਸਾਡੀ ਇਹ ਹੈ ਕਿ ਮੇਰੇ ਬੱਚੇ ਨੂੰ ਸ਼ਹੀਦੀ ਦਾ ਦਰਜਾ ਦਿੱਤਾ ਜਾਵੇ, ਮਾਨ ਸਨਮਾਨ ਦਿੱਤਾ ਜਾਵੇ ਅਤੇ ਮੇਰੇ ਛੋਟੇ ਬੇਟੇ ਨੂੰ ਨੌਕਰੀ ਦਿੱਤੀ ਜਾਵੇ, ਕਿਉਂਕਿ ਮੇਰਾ ਇੱਕ ਬੇਟਾ ਰਹਿ ਗਿਆ, ਇੱਕ ਮੈਂ ਗਵਾ ਚੁੱਕੀ ਹਾਂ, ਮੈਂ ਦੂਸਰੇ ਨੂੰ ਨਹੀਂ ਗਵਾਉਣਾ ਚਾਹੁੰਦੀ, ਉਹ ਮੇਰੇ ਨੇੜੇ ਰਵੇ। ਇੱਕ ਅਗਨੀਵੀਰ ਸਕੀਮ ਬੰਦ ਕੀਤੀ ਜਾਵੇ, ਕਿਉਂਕਿ ਬੱਚੇ ਬਹੁਤ ਡਰ ਗਏ ਇਸ ਗੱਲ ਤੋਂ ਕਿ ਦੇਖੋ ਵੀ ਇਹਨੂੰ ਕੀ ਮਿਲ ਗਿਆ ਵਿਚਾਰੇ ਨੂੰ ਚਾਰ ਸਾਲਾਂ ਦੀ ਭਰਤੀ ਦੇ ਵਿੱਚ। ਇਹ ਅਗਨੀ ਸਕੀਮ, ਹਾਂਜੀ, ਇਹ ਅਗਨੀ ਸਕੀਮ ਬੰਦ ਕੀਤੀ ਜਾਵੇ।
ਕਿ ਜਿਹੜਾ ਯੂਨੀਵਰਸਿਟੀ ਵੱਲੋਂ ਅਨਾਉਂਸ ਕੀਤਾ ਗਿਆ ਤੁਹਾਡੇ ਬੇਟੇ ਦੇ ਨਾਮ ਤੇ ਅਵਾਰਡ ਜਾਂ ਤੁਹਾਨੂੰ ਜੋ ਸੁਵਿਧਾਵਾਂ ਦਿੰਦਾ, ਤੁਹਾਡੇ ਤੱਕ ਨਾਲ ਹਾਲੇ ਤੱਕ ਕਿਸੇ ਨੇ ਸੰਪਰਕ ਕੀਤਾ ਕਿ ਪ੍ਰਸ਼ਾਸਨ?
ਨਹੀਂ, ਕੋਈ ਸੰਪਰਕ ਨਹੀਂ,
ਨਹੀਂ ਜੀ, ਨਹੀਂ ਜੀ, ਕਿਸੇ ਨੇ ਨਹੀਂ, ਕਿਸੇ ਨੇ ਨਹੀਂ। ਸਾਨੂੰ ਤਾਂ ਤੁਹਾਡੇ ਤੋਂ ਪਤਾ ਲੱਗਾ ਜੀ, ਸਾਨੂੰ ਨਹੀਂ ਇਸ ਗੱਲ ਬਾਰੇ ਪਤਾ ਸੀ।
ਨੁਮਾਇੰਦੇ ਆ ਰਹੇ ਹੈ, ਲੀਡਰ ਆ ਰਹੇ ਹੈ, ਸਾਨੂੰ ਇਹੀ ਗੱਲ ਕਹੀ ਜਾ ਰਹੀ ਹੈ, ਅਸੀਂ ਤੁਹਾਡੇ ਨਾਲ ਹਾਂ, ਅਸੀਂ ਤੁਹਾਡੇ ਨਾਲ ਹਾਂ, ਅਸੀਂ ਤੁਹਾਡੀ ਸੁਣਵਾਈ ਕਰਾਂਗੇ। ਬਟ ਅੱਜ ਹਜੇ ਤੱਕ ਸਾਡੇ ਕੋਲੇ ਲਿਖਤ ਰੂਪ 'ਚ ਜਾਂ ਸਾਨੂੰ ਕੁਝ ਵੀ ਇੱਦਾਂ ਸਾਨੂੰ ਵਿਸ਼ਵਾਸ ਨਹੀਂ ਬਣ ਰਿਹਾ ਕਿ ਸਾਡੇ ਬੱਚੇ ਨੂੰ ਬਣਦਾ ਹੱਕ ਦਿੱਤਾ ਜਾਊਗਾ ਜਾਂ ਸਾਨੂੰ ਨਹੀਂ ਵਿਸ਼ਵਾਸ। ਅਸੀਂ ਤਾਂ ਸਿਰਫ ਇੰਨਾ ਕੁ ਜਾਣਦੇ ਹਾਂ, ਸਾਡੇ ਦਸ ਤੋਂ ਪੰਦਰਾਂ ਬੱਚੇ ਲਾਈਨ 'ਚ ਆ, ਆਰਮੀ 'ਚ ਜਾਣਾ ਚਾਹੁੰਦੇ ਆ, ਬਿਲਕੁਲ ਤਿਆਰੀ ਆ ਤੇ ਅਸੀਂ ਵੀ ਤਿਆਰ ਆ ਕਿ ਅਸੀਂ ਆਪਣੇ ਬੱਚਿਆਂ ਨੂੰ ਜ਼ਰੂਰ ਭੇਜਾਂਗੇ। ਪਰ ਅਗਨੀਵੀਰ ਸਾਡੀ ਬੇਨਤੀ ਹੈ ਕਿ ਬੰਦ ਕੀਤੀ ਜਾਵੇ। ਅਸੀਂ ਮਾਵਾਂ ਆਪਣੇ ਪੁੱਤ ਸ਼ਹੀਦ ਇੱਦਾਂ ਨਹੀਂ ਕਰਾ ਸਕਦੀਆਂ। ਨੰਬਰ ਦੋ ਤੇ ਅਗਰ ਤੁਸੀਂ ਅਗਨੀਵੀਰ ਯੋਜਨਾ ਚਾਲੂ ਰੱਖਣੀ ਹੈ, ਅਗਰ ਉਹ ਕੱਚਿਆਂ 'ਚ ਹੈ, ਵਾਕਈ ਉਹ ਕੱਚੇ, ਤੇ ਤੁਸੀਂ ਉਹਨਾਂ ਨੂੰ ਲੜਨ ਲਈ ਕਿਉਂ ਭੇਜਤਾ? ਸ਼ਹੀਦ ਹੋਣ ਲਈ ਭੇਜਤਾ? ਗੋਲੀਆਂ ਖਾਣ ਲਈ ਭੇਜਤਾ? ਕਾਹਦੇ ਲਈ ਵੀ?
ਉਹਨਾਂ ਨੂੰ ਤੁਸੀਂ ਉਵੇਂ ਰੱਖੋ ਨਾ, ਫਿਰ ਚਾਰ ਸਾਲ ਲਈ ਤਿਆਰ ਕਰੋ ਬੱਚਿਆਂ ਨੂੰ, ਠੀਕ ਹੈ ਨਾ?
ਹਾਲੇ ਤੱਕ ਹਾਲੇ ਤੱਕ ਜਿਹਦਾ ਸ਼ਹੀਦ ਕਰਾਰ ਨਹੀਂ ਦਿੱਤਾ ਗਿਆ, ਕਾਰਨ ਦੱਸਿਆ ਕਿਸੇ ਨੇ ਕਿ ਕਿਉਂ?
ਬਸ ਉਹਦਾ ਕਹਿਤਾ ਜੀ ਅਗਨੀਵੀਰ ਸੀ, ਉਹ ਕੱਚਾ ਸੀ। ਅਸੀਂ ਤਾਂ ਇੱਕ ਫੌਜੀ ਤਿਆਰ ਕਰਕੇ ਦਿੱਤਾ ਮਾਵਾਂ ਨੇ, ਅਸੀਂ ਤਾਂ ਤਿਆਰੀ ਕਰਕੇ ਉਹਨੂੰ ਕਫਨ ਬੰਨ੍ਹ ਕੇ ਸਿਰ ਤੇ ਤੋਰਤਾ, ਪਰ ਕਹਿਤਾ ਜੀ ਚਲੋ ਠੀਕ ਹੈ, ਕੱਚਿਆਂ 'ਚ ਸੀ।
ਜਿਸ ਦਿਨ ਅੰਤਿਮ ਸੰਸਕਾਰ ਹੋਇਆ, ਕਿ ਅਹ, ਪੂਰਾ ਪ੍ਰੋਟੋਕੋਲ ਫੋਲੋ ਕੀਤਾ ਗਿਆ ਜਿਸ ਤਰ੍ਹਾਂ ਸ਼ਹੀਦ ਦੇ ਨਾਲ?
ਨਹੀਂ, ਬਿਲਕੁਲ ਨਹੀਂ ਜੀ, ਅਸੀਂ ਖੁਸ਼ ਨਹੀਂ ਹਾਂ ਉਸ ਚੀਜ਼ ਤੋਂ, ਸਾਨੂੰ ਬਹੁਤ ਦੁੱਖ ਲੱਗਿਆ। ਇੱਥੋਂ ਤੱਕ ਕਿ ਸਾਡੇ ਜਿਹੜੇ ਉਹਦੇ ਬੱਚੇ ਦੋਸਤ ਨਾਲ ਜੋ ਤਿਆਰੀਆਂ ਕਰਦੇ ਸੀ, ਉਹਨਾਂ ਨੇ ਆਪਣੇ ਵੱਲੋਂ ਫੁੱਲ ਲਿਆਂਦੇ, ਆਪਣੇ ਵੱਲੋਂ ਤਿਰੰਗੇ ਲਿਆਂਦੇ। ਠੀਕ ਹੈ, ਜੋ ਬਣਿਆ ਇੱਕ ਉਹਨਾਂ ਨੇ ਇੱਕ ਜਿਵੇਂ ਕਹਿ ਲਓ ਕਿ ਇੱਕ ਰੱਖ ਲਿਆ ਕਿ ਪੋਚਾ ਮਾਰਤਾ ਵੀ ਹਾਂ ਅਸੀਂ ਦੇ ਕੇ ਸਨਮਾਨ ਕਰ ਗਏ ਜੀ, ਲਿਆ ਕੇ। ਅਸੀਂ ਜਿਹੜੇ ਉਹ ਫੁੱਲ ਚੜਾ ਗਏ, ਉਹ ਆ ਗਏ ਉੱਥੇ ਦਿਖਾ ਗਏ, ਫੋਟੋਆਂ ਕਰਾ ਗਏ, ਅਸੀਂ ਉਹਨਾਂ ਨੂੰ ਕੀ ਕਰੀਏ? ਉਹਦੇ ਨਾਲ ਤਾਂ ਨਹੀਂ ਨਾ ਸਾਡੇ ਬੱਚੇ ਨੂੰ ਮਾਨ ਸਨਮਾਨ ਮਿਲ ਰਿਹਾ ਜਾਂ ਸਾਡੇ ਬੱਚੇ ਨੂੰ ਬਣਦੀ ਜੋ ਸੇਵਾ। ਜਾਂ ਤੁਸੀਂ ਜਿਵੇਂ ਅੱਜ ਇਹ ਕਹਿ ਰਹੇ ਹੋ ਕਿ ਹਾਂਜੀ ਉੱਥੇ ਉਹਨਾਂ ਨੇ ਅਨਾਉਂਸ ਕਰਤਾ ਕਿ ਇਹਨਾਂ ਨੂੰ ਮੈਡੀਕਲ ਸੁਵਿਧਾ ਦਿੱਤੀ ਜਾਊਗੀ, ਸਰ ਕਦੋਂ ਦਿੱਤੀ ਜਾਊਗੀ? ਜਦੋਂ ਅਸੀਂ ਮੰਜਿਆਂ ਤੇ ਪੈ ਗਏ, ਜਦੋਂ ਸਾਨੂੰ ਪੈਰਾਲਾਈਜ਼ ਅਟੈਕ ਹੋ ਗਏ, ਉਦੋਂ ਦਿੱਤੀਆਂ ਜਾਣਗੀਆਂ ਸੇਵਾਵਾਂ। ਦੁਖੀ ਤੇ ਅਸੀਂ ਅੱਜ ਹਾਂ, ਚਾਹੀਦੇ ਡਾਕਟਰ ਸਾਨੂੰ ਅੱਜ ਆ, ਅੱਜ ਵੀ ਬੋਤਲਾਂ ਦੇਖੋ ਭੈਣ ਦੇ ਅੱਜ ਲੱਗ ਰਹੀਆਂ, ਅਸੀਂ ਆਪ ਖੁਦ ਡਾਕਟਰ ਲੈ ਕੇ ਆ ਰਹੇ ਹਾਂ। ਦੱਸੋ ਕਿੱਥੇ ਗਈ ਮੈਨੇਜਮੈਂਟ ਤੁਹਾਡੀ? ਅਸੀਂ ਕੀ ਕਰੀਏ ਤੁਹਾਡਾ ਅਨਾਉਂਸਮੈਂਟ ਕੀਤੇ ਨੂੰ ਵੀ? ਅਸੀਂ ਕੀ ਕਰੀਏ ਇਸ ਚੀਜ਼ ਨੂੰ? ਅੱਜ ਵੀ ਹਾਂ, ਉਸ ਦਿਨ ਜਿਸ ਦਿਨ ਬਾਡੀ ਆ ਰਹੀ ਸੀ, ਚਾਹੀਦਾ ਇਹ ਸੀ ਇੱਥੋਂ ਦੇ ਲੀਡਰਾਂ ਵਾਸਤੇ, ਇੱਥੋਂ ਦੇ ਫਰੀਦਕੋਟ ਦੇ ਜੋ ਨੁਮਾਇੰਦੇ ਨੇ, ਕਿ ਐਂਬੂਲੈਂਸ ਬਾਹਰ 'ਚ ਹੋਵੇ, ਡਾਕਟਰ ਸਾਡੇ ਘਰ ਹੋਣ, ਤਾਂ ਅੱਧੀ ਅੱਧੀ ਰਾਤ ਤੱਕ ਅਸੀਂ ਤਾਂ ਹਸਪੀਟਲਾਂ 'ਚ ਤੁਰੇ ਫਿਰੇ, ਮੈਡੀਕਲ ਜਾ ਕੇ ਸਾਡਾ ਨਾਂ ਕਢਵਾ ਲਓ। ਅਸੀਂ ਅੱਧੀ ਰਾਤ ਮਾਂ ਮੁੰਡੇ ਦੀ ਦਾਖਲ ਰੱਖੀ ਹੈ ਸ਼ਹੀਦ ਦੀ, ਤੁਸੀਂ ਇਹ ਦੱਸੋ। ਨਾਲ ਅਸੀਂ ਹਾਂ, ਦੂਜੇ ਦਿਨ ਮਾਮੇ ਨੂੰ ਰੱਖਿਆ, ਤੀਜੇ ਦਿਨ ਸਾਡਾ ਤਾਂ ਕੋਈ ਹਾਲ ਹੀ ਨਹੀਂ ਰਿਹਾ। ਔਰ ਅੱਜ ਫਿਰ ਜਿਹੜਾ ਵੀ ਕੋਈ ਆਉਂਦਾ, ਜੋ ਵੀ ਇੰਟਰਵਿਊ ਲੈਣ ਆ ਰਿਹਾ, ਹੀ ਕਹਿ ਰਿਹਾ ਅਸੀਂ ਤੁਹਾਨੂੰ ਉੱਥੋਂ ਅਵਾਰਡ ਦਿੱਤੇ ਜਾਣਗੇ, ਤੁਹਾਡੇ ਹੱਥਾਂ ਤੋਂ ਜੀ ਸਨਮਾਨਿਤ ਕਰਵਾਇਆ ਜਾਊਗਾ। ਨਹੀਂ ਸਰ, ਅਸੀਂ ਇਹਨਾਂ ਚੀਜ਼ਾਂ ਨੂੰ ਕੀ ਕਰਨਾ, ਕਿਹੜੀਆਂ ਤਰੱਕੀਆਂ? ਉਹ ਤਾਂ ਸਾਡਾ ਪੁੱਤ ਬਥੇਰੀਆਂ ਕਰ ਗਿਆ, ਸਾਨੂੰ ਤਾਂ ਹੁਣ ਇਹੋ ਜਿਹੀਆਂ ਤਰੱਕੀਆਂ ਚਾਹੀਦੀਆਂ ਹੀ ਨਹੀਂ। ਸਾਨੂੰ ਤਾਂ ਬਣਦਾ ਹੱਕ ਚਾਹੀਦਾ। ਸਾਡੇ ਨਵੇਂ ਬੱਚੇ ਤਿਆਰ ਹੈ, ਅਸੀਂ ਭੇਜਣ ਲਈ ਤਿਆਰ ਹਾਂ, ਪਰ ਅਗਨੀਵੀਰ ਯੋਜਨਾ ਬੰਦ ਕੀਤੀ ਜਾਵੇ। ਸਾਡੇ ਬੱਚੇ ਅਗਰ ਤੁਸੀਂ ਲੈ ਜਾ, ਨਹੀਂ ਤਾਂ ਸਾਡਾ ਇੱਕੋ ਹੀ ਨਾਰਾ, ਅਸੀਂ ਫਰੀਦਕੋਟ ਛੱਡ, ਅਸੀਂ ਜ਼ਿਲ੍ਹਾ ਛੱਡ, ਅਸੀਂ ਪੰਜਾਬ ਬੰਦ ਕਰਾਂਗੇ। ਬੱਚੇ, ਪੂਰਾ ਯੂਥ, ਪੂਰਾ ਪੰਜਾਬ ਸਾਡੇ ਨਾਲ ਆ। ਨਾ ਹੀ ਅਸੀਂ ਅਸਤੀਆਂ ਕਰਨੀਆਂ ਜਲ ਪ੍ਰਵਾਹ, ਔਰ ਅਸੀਂ ਜਿੱਥੋਂ ਤੱਕ ਬਣ ਸਕਿਆ ਅਸੀਂ ਜਾਵਾਂਗੇ। ਕਿਉਂ ਅਸੀਂ ਨਹੀਂ ਬੱਚੇ ਸ਼ਹੀਦ ਕਰਾਉਣੇ, ਅਸੀਂ ਬੱਚੇ ਦੇਸ਼ ਨੂੰ ਦੇਣ ਲਈ ਤਿਆਰ ਹਾਂ, ਪਰ ਇਹ ਅਗਨੀਵੀਰ ਯੋਜਨਾ ਬੰਦ ਕੀਤੀ ਜਾਵੇ। ਅਗਰ ਤੁਸੀਂ ਲਿਜਾਣੇ ਅਗਨੀਵੀਰ ਯੋਜਨਾ ਵਿੱਚ, ਤਾਂ ਇਹ ਬੱਚੇ ਸਰਹੱਦ ਤੇ ਲੜਨ ਲਈ ਨਹੀਂ ਜਾਣਗੇ। ਬਸ ਸਾਡੀ ਇਹ ਡਿਮਾਂਡ ਹੈ, ਬੱਚੇ ਨੂੰ ਬਣਦਾ ਮਾਨ ਸਨਮਾਨ। ਠੀਕ ਹੈ ਜੀ, ਕਹਿ ਤਾਂ ਚਲੋ ਅਸੀਂ ਮੰਨ ਲਿਆ, ਇਹ ਤਾਂ ਹਰ ਕੋਈ ਲੀਡਰ ਆ ਕੇ ਕਹਿ ਰਿਹਾ ਸਾਨੂੰ, ਸਾਰੇ ਹੀ ਰੋਜ਼ ਤੁਹਾਡੇ ਵਰਗੇ ਵੀ ਰੋਜ਼ ਆ ਰਹੇ ਦੱਸਦਾ ਸਾਡੇ ਕੋਲ, ਪਰ ਸਾਨੂੰ ਕੁਛ ਨਹੀਂ, ਬਸ ਗੱਲਾਂ ਕਰਕੇ ਹੌਸਲਾ ਦੇ ਕੇ। ਕਿਹੜੇ ਕਿ ਕਿਵੇਂ ਹੌਸਲਾ ਕਰੀਏ ਦੱਸੋ, ਅਸੀਂ ਕਿਸ ਬੇਸ ਤੇ ਹੌਸਲਾ ਕਰੀਏ? ਅਸੀਂ ਕੁਛ ਨਹੀਂ ਦਿਸ ਰਿਹਾ ਸਾਨੂੰ। ਅਸੀਂ ਖੁਦ ਫੁੱਲ ਚੁੱਕ ਕੇ ਆ ਕੇ ਉਹ ਮੁੱਠੀ ਘਰੇ ਰੱਖ ਲਏ, ਹਨਾ, ਆਪਦੇ ਹੱਥੀਂ ਸੇ ਅਸੀਂ ਕਰ ਆਏ ਹਾਂ ਜੋ ਕਰ ਆਏ, ਪਰ ਨਹੀਂ, ਪਰ ਤੁਹਾਡੇ ਸਾਹਮਣੇ ਹੈ ਜੀ, ਆ ਰਹੇ ਆ, ਆ ਰਹੇ ਆ, ਠੀਕ ਆ, ਗਰਮ ਪਾਣੀ ਤੱਤਾ ਕਰਨ ਪੀ ਪੀ ਕੇ ਜਾ ਰਹੇ ਆ।
ਪ੍ਰਸ਼ਾਸਨਿਕ ਅਧਿਕਾਰੀ ਕੋਈ ਹਾਲੇ ਤੱਕ ਕੋਈ ਨਹੀਂ ਪਹੁੰਚੇ।
ਚਲੋ ਜੀ ਬਸ ਠੀਕ ਹੈ, ਸਾਡੇ ਵਰਗਿਆਂ ਨੂੰ ਦਿਖਾਇਆ ਜਾ ਰਿਹਾ ਅਸੀਂ ਆ ਰਹੇ ਹਾਂ, ਤੁਹਾਡੇ ਨਾਲ ਆ ਖੜੇ। ਕਾਹਦੇ ਨਾਲ ਖੜੇ ਹੋ ਭਰਾਵਾ ਤੁਸੀਂ? ਜਦੋਂ ਇਹ ਗੱਲ ਆਉਂਦੀ ਹੈ ਜੀ ਇਹ ਤਾਂ ਸੈਂਟਰ ਦਾ ਫੈਸਲਾ, ਇਹ ਤਾਂ ਜੀ ਸੈਂਟਰ ਦਾ ਫੈਸਲਾ।
ਫਿਰ ਅਸੀਂ ਦੱਸੋ, ਫਿਰ ਅਸੀਂ ਸੈਂਟਰ ਤੱਕ ਪਹੁੰਚ ਗਏ। ਤੁਸੀਂ ਕਹਿ ਦਿਓ ਲੀਡਰ, ਤੁਸੀਂ ਕਹਿ ਦਿਓ ਵੀ ਸਾਡੇ ਬਸੋਂ ਗੱਲ ਬਾਹਰ, ਹੱਥ ਖੜੇ ਕਰ ਦਿਓ, ਫਿਰ ਅਸੀਂ ਜਿ- ਜਿੰਨੇ ਜੋਗੇ ਅਸੀਂ ਪਹੁੰਚਾਂਗੇ। ਕਿਉਂ ਨਾ ਪਹੁੰਚੀਏ? ਅਸੀਂ ਪੁੱਤ ਸ਼ਹੀਦ ਕਰਾਇਆ, ਅਸੀਂ ਪਹੁੰਚਾਂਗੇ।